ਕੀ ਅੰਮ੍ਰਿਤਸਰ ਹਵਾਈ ਅੱਡੇ ਤੇ, ਏਅਰਪੋਰਟ ਤੇ ਮੌਤ ਉੱਡਦੀ ਫਿਰਦੀ ਹੈ? ਕੀ ਅੰਮ੍ਰਿਤਸਰ ਹਵਾਈ ਅੱਡੇ ਤੇ ਮੌਤ ਕਦੀ ਇੱਧਰੋਂ, ਕਦੀ ਇੱਧਰੋਂ, ਕਦੀ ਉੱਪਰੋਂ, ਕਦੀ ਕਿਸੇ ਪਾਸਿਓਂ ਵੀ ਤੁਹਾਡੇ ਅੱਗੇ ਪਿੱਛੇ ਤੁਰਦੀ ਫਿਰਦੀ ਹੈ, ਉੱਡਦੀ ਫਿਰਦੀ ਹੈ? Amritsar Airport ਉੱਡਦੀ ਫਿਰਦੀ ਮੌਤ। ਅਸੀਂ ਵਲੰਟੀਅਰ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡਾ ਹਵਾਈ ਅੱਡਾ ਵਿਕਸਿਤ ਹੋਵੇ, ਪਰ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਜਿੱਥੇ ਹਵਾਈ ਅੱਡੇ ਤੇ ਉਡਾਨਾਂ ਬਾਰੇ ਜਾਣਕਾਰੀ, ਹੋਰ ਜਿਹੜੀਆਂ ਸਹੂਲਤਾਂ ਦੀ ਘਾਟ ਹੈ, ਉਹਨੂੰ ਹਾਈਲਾਈਟ ਕਰਨ ਦੀ ਬਜਾਏ ਬਾਰ-ਬਾਰ ਅਜਿਹੀਆਂ ਵੀਡੀਓ ਵਾਇਰਲ ਕੀਤੀਆਂ ਜਾ ਰਹੀਆਂ ਹਨ, ਜਿਸ ਨਾਲ ਲੋਕਾਂ 'ਚ ਦਹਿਸ਼ਤ ਫੈਲ ਰਹੀ ਹੈ। ਸਵਾਗਤ ਹੈ ਜੀ, ਮੈਂ ਸਮੀਪ ਸਿੰਘ ਗੁਮਟਾਲਾ, FlyAmritsar Initiative ਤੋਂ। ਅਕਸਰ ਤੁਹਾਡੇ ਨਾਲ ਅੰਮ੍ਰਿਤਸਰ ਹਵਾਈ ਅੱਡੇ ਤੇ ਗੱਲਾਂ ਕਰਦੇ ਹਾਂ, ਜਾਣਕਾਰੀ ਦਿੰਦੇ ਹਾਂ ਤੇ ਇੱਕ ਸਵਾਲ ਜਿਹੜਾ ਕਿ ਬਹੁਤ ਹੀ ਵਾਇਰਲ ਕੀਤਾ ਗਿਆ, ਵਾਇਰਲ ਹੋਇਆ ਹੈ, ਉਹ ਹੈ ਕੀ ਅੰਮ੍ਰਿਤਸਰ ਹਵਾਈ ਅੱਡੇ ਤੇ, ਏਅਰਪੋਰਟ ਤੇ ਮੌਤ ਉੱਡਦੀ ਫਿਰਦੀ ਹੈ? ਕੀ ਅੰਮ੍ਰਿਤਸਰ ਹਵਾਈ ਅੱਡੇ ਤੇ ਮੌਤ ਕਦੀ ਇੱਧਰੋਂ, ਕਦੀ ਇੱਧਰੋਂ, ਕਦੀ ਉੱਪਰੋਂ, ਕਦੀ ਕਿਸੇ ਪਾਸਿਓਂ ਵੀ ਤੁਹਾਡੇ ਅੱਗੇ ਪਿੱਛੇ ਤੁਰਦੀ ਫਿਰਦੀ ਹੈ, ਉੱਡਦੀ ਫਿਰਦੀ ਹੈ? ਇਹ ਅਸੀਂ ਨਹੀਂ ਕਹਿ ਰਹੇ, ਇਹ ਪੰਜਾਬੀ ਦੇ ਮਸ਼ਹੂਰ ਜਰਨਲਿਸਟ, ਉਹ ਜਰਨਲਿਸਟ ਵੀ ਹਨ, ਪੱਤਰਕਾਰ ਵੀ ਹਨ ਤੇ ਪ੍ਰੈਜ਼ੈਂਟਰ ਵੀ ਹਨ, ਕਾਫੀ ਸ਼ੋਅ ਵੀ ਕਰਦੇ ਹਨ ਤੇ ਅਸੀਂ ਵੀ ਉਹਨਾਂ ਦੇ ਕਈ ਵਾਰੀ ਸ਼ੋਅ ਦੇਖਦੇ ਹਾਂ। ਪਰ ਉਹਨਾਂ ਦੀ ਇੱਕ ਵੀਡੀਓ ਜੋ ਕਿ ਸਾਨੂੰ FlyAmritsar Initiative ਨੂੰ ਬਹੁਤ ਸਾਰੇ ਲੋਕ ਪਿਛਲੇ ਇੱਕ ਮਹੀਨੇ ਤੋਂ ਵੱਧ ਸਮੇਂ ਤੋਂ ਭੇਜ ਰਹੇ ਹਨ, ਉਹ ਹੈ Amritsar Airport ਉੱਡਦੀ ਫਿਰਦੀ ਮੌਤ, ਜਿਸ ਵਿੱਚ ਉਹਨਾਂ ਨੇ ਗੱਲ ਕੀਤੀ ਕਬੂਤਰਾਂ ਦੀ। ਉਸ ਵੀਡੀਓ 'ਚੋਂ ਜਾਣਕਾਰੀ ਦੇ ਰਹੇ ਹਨ ਕਿ ਅਸੀਂ ਪੰਜਾਬ ਦੇ ਇਸ ਹਵਾਈ ਅੱਡੇ ਨੂੰ ਤਰਜੀਹ ਦਿੰਦੇ ਹਾਂ, ਫਲਾਈਟਸ ਲੰਡਨ, ਬਰਮਿੰਘਮ, ਹੋਰ ਜਾਣਕਾਰੀ ਉਹਨਾਂ ਨੇ ਬਹੁਤ ਚੰਗੀ ਦਿੱਤੀ ਹੈ। ਪਰ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਉੱਥੇ ਟਰਮੀਨਲ ਦੇ ਅੰਦਰ ਕਬੂਤਰਾਂ ਦੀ ਬਹੁਤ ਵੱਡੀ ਸਮੱਸਿਆ ਹੈ। ਪਰ ਤੁਹਾਡੇ ਸਾਹਮਣੇ ਇਹ ਵੀਡੀਓ ਪੇਸ਼ ਕਰਦੇ ਹਾਂ। ਇਹ ਵੀਡੀਓ ਅੰਮ੍ਰਿਤਸਰ ਦੇ ਨਹੀਂ, ਦੂਜੇ ਏਅਰਪੋਰਟਸ ਦੇ ਹਨ। ਮੰਨਦੇ ਹਾਂ ਅੰਮ੍ਰਿਤਸਰ ਵੀ ਕਬੂਤਰ ਹੋਣਗੇ, ਅਸੀਂ ਉਹਨਾਂ ਦੀ ਜਿਹੜੀ ਉਹ ਸਮੱਸਿਆ ਹੈ ਉਸ ਨੂੰ ਨਜ਼ਰਅੰਦਾਜ਼ ਨਹੀਂ ਕਰ ਰਹੇ। ਪਰ ਇਹ ਦੇਖੋ, ਦਿੱਲੀ, ਚੰਡੀਗੜ੍ਹ, ਦਿੱਲੀ ਹਵਾਈ ਅੱਡੇ ਤੇ ਕੁੱਤਿਆਂ ਦੀ ਵੀਡੀਓ ਵੀ ਹੈ ਜਿਹੜੇ ਕਿ ਤੁਰੇ ਫਿਰਦੇ ਹਨ। ਸੋ ਅਸੀਂ FlyAmritsar Initiative ਵਾਲੇ ਨਾ ਹੀ ਅਸੀਂ ਏਅਰਪੋਰਟ ਹਾਂ, ਨਾ ਹੀ ਏਅਰਲਾਈਨ ਹਾਂ ਤੇ ਨਾ ਹੀ ਟਰੈਵਲ ਏਜੰਸੀ ਹਾਂ। ਮੈਂ ਅਤੇ ਮੇਰੀ ਟੀਮ, ਹੋਰ ਜਾਣੇ ਅਸੀਂ ਵਲੰਟੀਅਰ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡਾ ਹਵਾਈ ਅੱਡਾ ਵਿਕਸਿਤ ਹੋਵੇ, ਪਰ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਜਿੱਥੇ ਹਵਾਈ ਅੱਡੇ ਤੇ ਉਡਾਨਾਂ ਬਾਰੇ ਜਾਣਕਾਰੀ, ਹੋਰ ਜਿਹੜੀਆਂ ਸਹੂਲਤਾਂ ਦੀ ਘਾਟ ਹੈ, ਉਹਨੂੰ ਹਾਈਲਾਈਟ ਕਰਨ ਦੀ ਬਜਾਏ ਸੂਬਾ ਸਰਕਾਰ ਵੱਲੋਂ ਜੇ ਕੋਈ ਸਹੂਲਤ ਨਹੀਂ ਦਿੱਤੀ ਜਾ ਰਹੀ ਜਾਂ ਹੋਰ, ਉਹਨੂੰ ਆਪਾਂ ਹਾਈਲਾਈਟ ਕਰੀਏ। ਬਾਰ-ਬਾਰ ਅਜਿਹੀਆਂ ਵੀਡੀਓ ਵਾਇਰਲ ਕੀਤੀਆਂ ਜਾ ਰਹੀਆਂ ਹਨ, ਜਿਸ ਨਾਲ ਲੋਕਾਂ 'ਚ ਦਹਿਸ਼ਤ ਫੈਲ ਰਹੀ ਹੈ। ਮੈਂ ਉਹਨਾਂ ਨੂੰ ਮੈਸੇਜ ਕੀਤਾ ਸੀ ਤੇ ਉਹਨਾਂ ਦੇ ਧਿਆਨ ਵਿੱਚ ਵੀ ਮੈਂ ਗੱਲ ਲਿਆਂਦੀ ਹੈ, ਪਰ ਉਹਨਾਂ ਨੇ ਕੁਝ ਚੰਗੀ ਜਾਣਕਾਰੀ, ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਕਬੂਤਰਾਂ ਦੀ ਇਸ਼ੂ ਹਾਈਲਾਈਟ ਕੀਤੀ ਹੈ, ਪਰ ਇਹ ਕਹਿਣਾ ਕਿ ਮੌਤ ਮੰਡਰਾਉਂਦੀ ਫਿਰਦੀ ਹੈ, ਉਹ ਸਾਡੇ ਵਿੱਚੋਂ ਕਿਸੇ ਨੂੰ ਵੀ ਪਸੰਦ ਨਹੀਂ ਆਈ।
ਹੋ ਸਕਦਾ ਹੈ ਕਈ ਲੋਕਾਂ ਨੂੰ ਕਬੂਤਰਾਂ ਕਰਕੇ ਉੱਥੇ ਖਾਣ ਪੀਣ ਵੇਲੇ ਵੀ ਜਾਂ ਕਿਤੇ ਵੀ ਕੋਈ ਨਾ ਕੋਈ ਸਮਾਨ, ਪਰ ਜਿੰਨੇ ਸਾਲ 20 ਸਾਲ ਮੇਰੇ ਪੇਰੈਂਟਸ ਨੂੰ ਹੋ ਗਏ ਨੇ, 23 ਸਾਲ ਅੰਮ੍ਰਿਤਸਰ ਟਰੈਵਲ ਕਰਦੇ ਮੈਨੂੰ ਹੋ ਗਏ ਨੇ, ਪਰ ਸਾਡੇ ਵਿੱਚ ਹਾਲੇ ਤੱਕ ਕਬੂਤਰ ਕਦੀ ਨਹੀਂ ਵੱਜਾ। ਉਹਨਾਂ ਵੱਲੋਂ ਵੀਡੀਓ 'ਚ ਕਿਹਾ ਗਿਆ ਹੈ ਕਿ ਇੱਕ ਪੰਛੀਆਂ ਦੇ ਉੱਡਣ ਕਰਕੇ ਕੋਈ ਵੱਡੀ ਘਟਨਾ ਵੀ ਹੋ ਸਕਦੀ, ਜਿਸ 'ਚੋਂ ਬਾਹਰ ਜਹਾਜ਼ ਦਾ ਜ਼ਿਕਰ ਕਰ ਰਹੇ ਨੇ, ਜੋ ਕਿ ਬਿਲਕੁਲ ਗਲਤ ਹੈ। ਅਸੀਂ ਐਵੀਏਸ਼ਨ ਐਨਾਲਿਸਟ ਨਹੀਂ ਹਾਂ, ਨਾ ਕੋਈ ਐਕਸਪਰਟ ਹਾਂ, ਨਾ ਕੋਈ ਅਸੀਂ ਪੰਛੀਆਂ ਦੇ ਐਕਸਪਰਟ ਹਾਂ, ਪਰ ਉਹਨਾਂ ਨੇ ਕਿਹਾ ਕਿ ਇੰਨੇ ਕਬੂਤਰ ਵੱਜ ਰਹੇ ਹਨ, ਇੰਨੇ ਕਬੂਤਰ ਉੱਡ ਰਹੇ ਹਨ, ਜਿਵੇਂ ਪਤਾ ਨਹੀਂ ਕਿੰਨਾ ਕੁ ਉੱਥੇ ਕਬੂਤਰ। ਤੇ ਜਿੰਨੀ ਇਹ ਵੀਡੀਓ ਵਾਇਰਲ ਕੀਤੀ ਗਈ ਹੈ, ਇਹ ਵੀਡੀਓ ਅਸੀਂ ਦਿਖਾ ਰਹੇ ਹਾਂ, ਵੀਡੀਓ ਦਿੱਲੀ ਦੇ ਹਨ, ਚੰਡੀਗੜ੍ਹ ਦੇ ਹਨ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਕਿਰਪਾ ਕਰਕੇ ਇਹ ਵੀ ਦੱਸਣ ਜਾਂ ਵੀਡੀਓ ਬਣਾਉਣ ਕਿ ਦਿੱਲੀ ਹਵਾਈ ਅੱਡੇ ਤੇ ਵੀ ਜਾਂ ਚੰਡੀਗੜ੍ਹ ਹਵਾਈ ਅੱਡੇ ਤੇ ਜਿਹੜਾ ਵੱਡੀ ਗਿਣਤੀ ਵਿੱਚ ਪੰਛੀ ਅੰਦਰ ਟਰਮੀਨਲ ਦੇ ਇਹ ਵੱਡੀ ਗਿਣਤੀ ਵਿੱਚ ਹਨ, ਕਿ ਉੱਥੇ ਵੀ ਮੌਤ ਮੰਡਰਾਉਂਦੀ ਹੈ, ਕੀ ਅਸੀਂ ਉਸ ਨੂੰ ਹਾਈਲਾਈਟ ਕੀਤਾ। ਮੈਂ ਕਦੀ ਇਹ ਵੀਡੀਓ ਉਹਨਾਂ ਵੱਲੋਂ ਨਹੀਂ ਦੇਖੇ। ਹੋ ਸਕਦਾ ਹੈ ਉਹ ਅੰਮ੍ਰਿਤਸਰੋਂ ਗਏ ਹੋਣ ਤੇ ਉਹਨਾਂ ਲਈ ਇਹ ਮੁਸ਼ਕਲ ਆਈ ਹੋਵੇ, ਚੰਗੀ ਗੱਲ ਹੈ। ਅਸੀਂ ਕੋਈ ਵੱਡੇ ਕੋਈ ਫੇਮਸ ਜਰਨਲਿਸਟ ਨਹੀਂ ਹਾਂ, ਪਰ ਮੈਂ ਬੇਨਤੀ ਕਰਾਂਗਾ, ਉਹਨਾਂ ਨੇ ਅੰਕੜੇ ਦੱਸੇ ਹਨ ਵੀਡੀਓ 'ਚ, ਉਹਨਾਂ ਨੇ ਕਿਹਾ ਕਿ ਪੰਛੀਆਂ ਕਰਕੇ ਕਿੰਨੀਆਂ 30 40 ਪਿਛਲੇ ਕਈ ਸਾਲਾਂ ਤੋਂ ਕਿੰਨੀਆਂ ਸਟ੍ਰਾਈਕਸ ਹੋਈਆਂ ਨੇ, ਕਿੰਨੀਆਂ ਦੁਰਘਟਨਾਵਾਂ ਹੋਈਆਂ ਨੇ, ਤੇ ਅੰਮ੍ਰਿਤਸਰ ਵਿੱਚ ਵੀ ਲੈਂਡਿੰਗ ਤੇ ਜਾਂ ਇਸ ਤਰ੍ਹਾਂ ਦੀ ਗੱਲ ਉਹਨਾਂ ਨੇ ਕੀਤੀ ਹੈ ਕਿ ਪੰਛੀ ਵੱਜ ਕੇ। ਮੈਂ ਉਹਨਾਂ ਨੂੰ ਕਹਾਂਗਾ ਕਿ ਅੰਦਰ ਕਬੂਤਰ ਦਾ 4-5 ਦਾ ਹੋਣਾ ਜਾਂ 20 ਦਾ ਹੋਣਾ ਡਸਨਟ ਮੀਨ ਕਿ ਆਊਟਸਾਈਡ ਵੀ ਉੱਥੇ ਕਬੂਤਰ ਉੱਡਦੇ ਫਿਰਦੇ ਹਨ। ਤੇ ਅੱਜ ਕੱਲ੍ਹ ਹਵਾਈ ਅੱਡੇ ਦੀ ਹਿਸਟਰੀ ਵਿੱਚ ਮੈਨੂੰ ਇੱਕੋ ਹੀ ਘਟਨਾ ਦੀ ਯਾਦ ਹੈ ਜਿੱਥੇ ਕਿ ਇੱਕ ਪੰਛੀ ਜਹਾਜ਼ ਦੇ ਵਿੱਚ ਵੱਜਾ ਸੀ, ਪਰ ਪਿੱਛੋਂ ਆ ਕੇ ਬਰਡ ਸਟ੍ਰਾਈਕ ਹੋਈ ਜਹਾਜ਼ ਦੀ ਉੱਪਰੋਂ ਤੇ ਫਿਰ ਉਹਨਾਂ ਨੂੰ ਫਲਾਈਟ ਡਿਲੇ ਕਰਨੀ ਪਈ। ਪਰ ਬਹੁਤ ਫਲਾਈਟਸ ਹਨ ਜਿਹੜੀਆਂ ਕਿ ਵੀਡੀਓਜ਼ ਜਿਹੜੀਆਂ ਦਿੱਲੀ ਹਵਾਈ ਅੱਡੇ, ਅਸੀਂ ਵੀ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ ਜਿਸ 'ਚ ਬਰਡ ਸਟ੍ਰਾਈਕ ਕਰਕੇ ਬਹੁਤ ਬੁਰਾ ਹਾਲ ਹੋਇਆ ਸੀ ਜਹਾਜ਼ ਦਾ। ਬਰਡ ਸਟ੍ਰਾਈਕ ਕਿਤੇ ਵੀ ਹੋ ਸਕਦੀ ਹੈ, ਪਰ ਅੰਮ੍ਰਿਤਸਰ ਬਾਹਰ ਬਰਡ ਸਟ੍ਰਾਈਕਸ ਦੀ ਜਾਂ ਇੱਦਾਂ ਪੰਛੀਆਂ ਦੀ ਕੋਈ ਸਮੱਸਿਆ ਨਹੀਂ ਹੈ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਕਿ ਇਸ ਵੀਡੀਓ ਰਾਹੀਂ ਕਿਉਂ ਇੰਨੀ ਦਹਿਸ਼ਤ ਫੈਲਾਈ ਗਈ ਤੇ ਸਾਡੇ ਲੋਕਾਂ ਨੇ ਘੱਟੋ ਘੱਟ 13 ਤੋਂ 15,000 ਰਿਐਕਸ਼ਨਸ ਉਹਦੇ ਹੁਣ ਤੱਕ ਹੋ ਚੁੱਕੇ ਨੇ, ਲਾਈਕ ਕਹਿ ਲਓ ਜਾਂ ਸ਼ੇਅਰ ਹਜ਼ਾਰਾਂ ਚ ਹੋ ਚੁੱਕੇ ਨੇ। ਸਾਨੂੰ ਹੀ 300-400 ਲੋਕਾਂ ਨੇ ਭੇਜ ਦਿੱਤਾ ਕਿ, ਪਰ ਖੁਸ਼ੀ ਹੈ ਕਈਆਂ ਨੇ ਉੱਥੇ ਥੱਲੇ ਕਮੈਂਟ ਵੀ ਲਿਖੇ ਹਨ। ਬਹੁਤ ਸਾਰੇ ਜਿਹੜੇ ਪਤਵੰਤੇ ਸੱਜਣ ਵੀ ਨੇ, ਕਈਆਂ ਨੇ ਮੈਨੂੰ ਵੀਡੀਓ ਭੇਜੇ ਨੇ। ਭਾਈ ਸਵਿੰਦਰ ਸਿੰਘ ਹਨ ਵਾਸ਼ਿੰਗਟਨ DC ਤੋਂ, ਉਹਨਾਂ ਨੇ ਵੀਡੀਓ ਭੇਜਿਆ ਤੇ ਉਹਨਾਂ ਨੇ ਕਮੈਂਟ ਵੀ ਥੱਲੇ ਲਿਖਿਆ। ਉਹ ਖੁਦ ਟਰੈਵਲ ਕਰਦੇ ਨੇ, ਕਈ ਰਾਗੀ ਜਥੇ, ਹੋਰ ਵੀ ਕਈ ਲੋਕ, ਉਹਨਾਂ ਨੇ ਕਿਹਾ ਕਿ ਇਹ ਕੀ ਕਹਿ ਰਹੇ ਹਨ। ਜੇਕਰ ਉਹਨਾਂ ਨੇ ਕਬੂਤਰਾਂ ਦੀ ਇਸ਼ੂ ਹਾਈਲਾਈਟ ਕਰਨੀ ਹੈ ਤੇ ਅਸੀਂ ਵੀ ਕਈ ਵਾਰ ਟਰਮੀਨਲ ਦੇ ਮੈਨੇਜਰ, ਟਰਮੀਨਲ ਦੇ ਏਅਰਪੋਰਟ ਦੇ ਡਾਇਰੈਕਟਰ ਨੂੰ ਲਿਖ ਚੁੱਕੇ ਹਾਂ, ਪਰ ਇਹ ਸਮੱਸਿਆ ਮੈਂ ਖੁਦ ਸਿੰਸਿਨੈਟੀ ਓਹਾਇਓ, ਮੈਂ ਓਹਾਇਓ ਰਹਿਣਾ ਅਮਰੀਕਾ 'ਚ, ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ ਜਿੱਥੇ ਮੈਂ ਏਅਰਪੋਰਟ ਦੇ ਅੰਦਰ ਚਿੜੀਆਂ ਉੱਡਦੀਆਂ ਦੇਖੀਆਂ ਨੇ।
ਕੀ ਉੱਥੇ ਵੀ ਮੌਤ ਉੱਡਦੀ ਫਿਰਦੀ ਹੈ? ਹੋ ਸਕਦਾ ਹੈ ਬਹੁਤ ਜ਼ਿਆਦਾ ਕਬੂਤਰ ਹੋ ਗਏ ਨੇ, ਪਰ ਆ ਜਿਹੜਾ ਚੰਡੀਗੜ੍ਹ ਜਾਂ ਇੱਕ ਤੋਂ ਹੋਰ ਵੀਡੀਓ ਅਸੀਂ ਦਿਖਾ ਰਹੇ ਹਾਂ ਨਾਲ ਨਾਲ, ਇਹ ਦੇਖੋ, ਇਹ ਅੰਮ੍ਰਿਤਸਰ ਦੇ ਵੀਡੀਓ ਨਹੀਂ ਹਨ। ਹੋ ਸਕਦਾ ਅਸੀਂ ਅੰਮ੍ਰਿਤਸਰ ਲਈ ਬਾਇਸਡ ਹੋਵਾਂ ਕਿਉਂਕਿ ਜੀ ਜਾਨ ਨਾਲ ਕੰਮ ਕਰ ਰਹੇ ਹਾਂ, ਪਰ ਸਾਨੂੰ ਸਪੋਰਟ ਕੀ ਮਿਲ ਰਹੀ ਹੈ? ਅੰਮ੍ਰਿਤਸਰ ਹਵਾਈ ਅੱਡੇ ਤੇ ਮੌਤ ਉੱਡ ਰਹੀ ਹੈ। ਤੇ ਸਾਡੇ ਪੰਜਾਬੀ ਕੀ ਕਰ ਰਹੇ ਹਨ? ਥੱਲੇ ਲਿਖੀ ਜਾ ਰਹੇ ਹਨ, ਜਿੰਨਾ ਭੰਡੀ ਕਰ ਰਹੇ ਹਨ, ਸਟਾਫ ਚੋਰ ਹੈ, ਹੋਰ ਚੋਰ ਹੈ। ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ, ਪਰਮਾਤਮਾ ਨੇ ਸਾਰਿਆਂ ਨੂੰ ਐਜੂਕੇਸ਼ਨ ਦਿੱਤੀ ਹੈ, ਜਿਹਨੂੰ ਵੀ ਦਿੱਤੀ ਹੈ। ਹੁਣ ਚਾਰ ਲਾਈਨਾਂ ਲਿਖ ਕੇ ਅਸੀਂ ਵਾਰ-ਵਾਰ ਏਅਰਪੋਰਟ ਦੇ ਈਮੇਲ ਸ਼ੇਅਰ ਕਰਦੇ ਹਾਂ, ਸਾਨੂੰ ਕਾਪੀ ਕਰੋ, ਮੀਡੀਆ 'ਚ ਹਾਈਲਾਈਟ ਕਰਾਂਗੇ, Chairman Airport Authority, Prime Minister, ਕਿਸੇ ਨੂੰ ਵੀ ਲਿਖੋ, ਕਦੀ ਤੇ ਤੁਹਾਡੀ ਗੱਲ ਸੁਣੀ ਜਾਏਗੀ। ਕੀ ਅਸੀਂ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਡਰਾਉਣ ਤੇ ਆਪਣੇ ਸੂਬੇ, ਉਹਨਾਂ ਨੇ ਕਿਹਾ ਜੀ ਕਿ ਪੰਜਾਬ ਤੋਂ ਹੀ ਚਾਹੁੰਦੇ ਜਾਈਏ, ਇਦਾਂ ਕਰੀਏ, ਇਦਾਂ ਕਰੀਏ, ਲਾਗੇ ਹਵਾਈ ਅੱਡਾ ਅੰਮ੍ਰਿਤਸਰ ਦਾ ਪੈਂਦਾ ਹੈ, ਪਰ ਮੈਂ ਕਦੀ ਇਹੋ ਜਿਹੀ ਵੀਡੀਓ ਨਹੀਂ ਦੇਖੀ ਜਿਸ 'ਚ ਉਹਨਾਂ ਨੇ ਕਿਹਾ ਹੋਵੇ ਕਿ ਕਿਹੜੀਆਂ-ਕਿਹੜੀਆਂ ਫਲਾਈਟਸ ਜਾਂਦੀਆਂ ਨੇ, ਆਓ ਅਸੀਂ ਉਹਨੂੰ ਹੋਰ ਗਾਂਹ ਤਰਜੀਹ ਦਈਏ। ਸਾਨੂੰ ਬਹੁਤ ਲੋਕਾਂ ਨੇ ਜਿਹੜੇ ਕਿ ਅੰਮ੍ਰਿਤਸਰ ਦੇ ਬਹੁਤ ਹੀ ਜ਼ਿਆਦਾ ਉਹਨਾਂ ਦਾ ਲਗਾਵ ਹੈ, ਉਹਨਾਂ ਦਾ ਇਮੋਸ਼ਨਲ ਹੈ, ਭਾਵੇਂ ਉਹਨਾਂ ਨੂੰ ਕਹਿੰਦੇ ਨੇ ਸਾਡੇ ਲਈ ਵਰਦਾਨ ਹੈ ਕਿ ਸਾਡੇ ਕੋਲ ਪੰਜਾਬ 'ਚ ਅੰਮ੍ਰਿਤਸਰ 'ਚ ਹਵਾਈ ਅੱਡਾ ਹੈ। ਉਹ ਕਹਿੰਦੇ ਨੇ ਸਾਨੂੰ ਭਾਵੇਂ ਟਰਮੀਨਲ ਨਾ ਦਿਓ, ਸਾਨੂੰ ਜਹਾਜ਼ ਤੇ ਉਤਾਰ ਦਿਓ। ਗੱਲਾਂ ਕਰ ਰਹੇ ਨੇ ਕਿ ਬੱਸ ਅੱਡਾ ਬਣਾ ਦਿੱਤਾ ਹੈ, ਬੱਸ ਅੱਡੇ ਵਾਂਗੂ ਹਵਾਈ ਅੱਡੇ ਨੇ। ਨਹੀਂ ਜੀ, ਬਹੁਤ ਫਰਕ ਹੈ। ਸਾਡੇ ਲਈ, ਮੇਰੇ ਲਈ ਪਰਸਨਲੀ, ਮੇਰੇ ਪਰਿਵਾਰ ਲਈ, ਜਦੋਂ ਬਾਹਰੋਂ ਜਾਈਦਾ, ਭਾਵੇਂ ਸਾਨੂੰ ਟਰਮੀਨਲ ਤੇ ਕੁਝ ਨਾ ਦਵੋ, ਸਾਨੂੰ ਬਸ ਇੱਕ ਕਮਰਾ ਦੇ ਦਿਓ, ਅਸੀਂ ਫਲਾਈਟ ਲੈ ਕੇ ਸਿੱਧਾ ਬਾਹਰ ਆ ਜਾਂਦੇ, ਸਾਡੇ ਲਈ ਉਹ ਵੱਡਾ ਵਰਦਾਨ ਹੈ, ਭਾਵੇਂ ਟਿਕਟਾਂ ਮਹਿੰਗੀਆਂ ਵੀ ਹੋ ਜਾਣ। ਜ਼ਰੂਰ ਹਰ ਕੋਈ ਅਫੋਰਡ ਨਹੀਂ ਕਰ ਸਕਦਾ, ਪਰ ਇਹ ਇਸ ਤਰ੍ਹਾਂ ਦਾ ਵੀਡੀਓ ਚ ਡਰਾਇਆ ਗਿਆ, ਐਸਾ ਡਰਾਵਾ ਦਿੱਤਾ, 10 ਲੱਖ ਕੇ ਕਿੰਨੇ ਵੀ ਲੱਖ ਵਿਊਜ਼ ਪੰਜਾਬੀਆਂ ਨੇ ਕਰ ਦਿੱਤੇ ਤੇ ਪਤਾ ਨਹੀਂ ਮੈਨੂੰ ਵੀ ਸਾਨੂੰ ਕਿੰਨਿਆਂ ਨੇ ਭੇਜ ਦਿੱਤੇ ਨੇ, ਹਾਲੇ ਵੀ ਭੇਜੀ ਜਾ ਰਹੇ ਨੇ। ਤੇ ਇਸ ਕਰਕੇ ਮੈਨੂੰ ਮਜਬੂਰ ਹੋ ਕੇ ਵੀਡੀਓ ਬਣਾਉਣੀ ਪੈ ਰਹੀ ਹੈ ਕਿ ਨਹੀਂ, ਇਹ ਮੌਤ ਮੰਡਰਾਉਣ ਕਰਕੇ ਵਿਊਜ਼ ਇੰਨੇ ਮਿਲੇ ਹਨ। ਤੇ ਮੇਰੀ ਉਹਨਾਂ ਨੂੰ ਫਿਰ ਤੋਂ ਬੇਨਤੀ ਹੈ ਹੱਥ ਜੋੜ ਕੇ ਸਾਡੀ ਸਾਰੀ ਟੀਮ ਵੱਲੋਂ ਕਿ ਕਿਰਪਾ ਕਰਕੇ ਆਪਾਂ ਇਸ ਤਰ੍ਹਾਂ ਏਅਰਪੋਰਟ ਨੂੰ ਇਸ ਡਰੋਂ ਬਦਨਾਮ ਨਾ ਕਰੀਏ। ਕਦੀ ਕਹਿੰਦੇ ਨੇ ਕਸਟਮ ਦੀ ਚੈਕਿੰਗ ਹੁੰਦੀ ਹੈ, ਹੁਣ ਦਿੱਲੀ ਕਈ ਕਸਟਮਸ ਦੇ ਵੀਡੀਓ ਵਾਇਰਲ ਹੋ ਰਹੇ ਨੇ ਜਿਸ 'ਚ ਆਈਫੋਨ ਤੇ ਕਢਵਾ ਰਹੇ ਨੇ, ਉਹ ਸੋਨਾ ਫੜਿਆ ਜਾ ਰਿਹਾ ਹੈ। ਹੁਣ ਵੀਡੀਓ ਪਾਈ ਜਾ ਰਹੇ ਨੇ ਕਿ ਪੰਜਾਬੀਓ ਦਿੱਲੀ ਜਾ ਰਹੇ, ਧਿਆਨ ਨਾਲ ਜਾਇਓ, ਬੜੀ ਚੈਕਿੰਗ ਹੁੰਦੀ ਜੇ। ਬਈ ਜੇ ਤੁਸੀਂ ਨਿਯਮ ਦੀ ਪਾਲਣਾ ਨਾ ਕਰੋਗੇ ਤੇ ਫਿਰ ਜੇ ਅੱਜ ਅੰਮ੍ਰਿਤਸਰ ਜ਼ਿਆਦਾ ਹੋ ਰਹੀ, ਕੱਲ ਨੂੰ ਦਿੱਲੀ ਵੀ ਹੋ ਰਹੀ ਹੈ, ਤਾਂ ਹੁਣ ਦਿੱਲੀ ਦੀ ਬਜਾਏ ਮੁੰਬਈ ਜਾਓਗੇ। ਇਹ ਵੀਡੀਓ ਤੁਹਾਨੂੰ ਦਿਖਾ ਦਿੱਤੇ ਨੇ ਅਸੀਂ ਕਿ ਕਬੂਤਰਾਂ ਦੇ, ਕੁੱਤਿਆਂ ਦੇ ਵੀ, ਪਤਾ ਨਹੀਂ ਹਾਲੇ ਕੁੱਤਿਆਂ ਦਾ ਵੀਡੀਓ ਅੰਮ੍ਰਿਤਸਰ ਤੇ ਵਾਇਰਲ ਨਹੀਂ ਹੋਇਆ, ਪਰ ਬਾਹਰ ਭਾਵੇਂ ਤੁਰੇ ਫਿਰਦੇ ਹੋਣਗੇ, ਪਰ ਇਹ ਕੁੱਤਿਆਂ ਦੇ ਵੀਡੀਓ ਵੀ ਜਿਹੜੇ ਨੇ ਉਹ ਦਿੱਲੀ ਦੇ ਵੀ ਹਨ ਤੇ ਨਾਲ ਕਬੂਤਰਾਂ ਦੇ ਵੀ ਹਨ ਤੇ ਪੰਛੀਆਂ ਦੇ ਵੀ ਹਨ। ਸੋ ਇੰਨੀਆਂ ਹੀ ਬੇਨਤੀਆਂ ਹਨ ਕਿ ਆਓ ਅਸੀਂ ਆਪਣੇ ਘਰ ਨੂੰ ਨਾ ਬਹੁਤਾ ਭੰਡੀਏ। ਸੁਵਿਧਾਵਾਂ 'ਚ ਦਿੱਲੀ ਵਰਗਾ ਮੈਚ ਨਹੀਂ ਹੈ, ਪਰ ਇਹ ਕਿਸੇ ਵਰਗਾ ਮੈਚ ਨਹੀਂ ਹੈ ਕਿ ਅੰਮ੍ਰਿਤਸਰ ਉਤਰੋ ਤੇ ਭਾਵੇਂ ਜਲੰਧਰ ਪਹੁੰਚ ਜਾਓ ਤੇ ਭਾਵੇਂ ਲੁਧਿਆਣੇ ਪਹੁੰਚ ਜਾਓ। ਫਲਾਈਟਾਂ ਭਾਵੇਂ ਘੱਟ ਨੇ, ਯੂਰਪ ਤੋਂ, ਅਮਰੀਕਾ, ਕੈਨੇਡਾ ਤੋਂ ਕਤਰ ਦੀ ਫਲਾਈਟ ਹੀ ਹੈ ਬਸ ਜਿਹੜੀ ਸਿੱਧੀ ਦਿੱਲੀ ਨਾ ਜਾਂਦੀ ਹੋਏ, ਪਰ ਸਕੂਟ, ਮਲੇਸ਼ੀਆ ਏਅਰਲਾਈਨ, ਹੋਰ ਵੀ ਬੜੀਆਂ ਏਅਰਲਾਈਨ, ਏਅਰ ਏਸ਼ੀਆ, ਆਸਟ੍ਰੇਲੀਆ ਵਾਲਿਆਂ ਲਈ ਬਹੁਤ ਵੱਡੀ ਕਨੈਕਟੀਵਿਟੀ ਹੈ। ਆਓ ਅਸੀਂ ਉਹਨਾਂ ਨੂੰ ਨਾ ਡਰਾਈਏ, ਕਹੀਏ ਕਿ ਅੰਮ੍ਰਿਤਸਰ ਮੌਤ ਮੰਡਰਾਉਂਦੀ ਫਿਰਦੀ ਹੈ, ਹਵਾਈ ਅੱਡੇ ਤੇ ਅੰਮ੍ਰਿਤਸਰ ਮੌਤ ਉੱਡਦੀ ਫਿਰਦੀ ਹੈ, ਕਦੀ ਇੱਧਰ ਨੂੰ ਕਦੀ ਇੱਧਰ ਨੂੰ। ਤੇ ਕੋਈ ਵੀ ਬਰਡ ਸਟ੍ਰਾਈਕ ਦਾ, ਪਰਮਾਤਮਾ ਨਾ ਕਰੇ ਕਿਤੇ ਵੀ ਹੋਵੇ, ਉਹ ਕਿਤੇ ਵੀ ਇਹ ਕੰਮ ਹੋ ਸਕਦਾ ਹੈ। ਬਰਡ ਸਟ੍ਰਾਈਕ ਕਿਤੇ ਵੀ ਹੋ ਸਕਦੀ ਹੈ। ਇਹ ਨਾ ਹੋਵੇ ਕੱਲ ਨੂੰ, ਚਲੋ ਜੇ ਬਰਡ ਸਟ੍ਰਾਈਕ ਹੋਈ ਹੈ ਅੰਮ੍ਰਿਤਸਰ ਕਿਸੇ ਜਹਾਜ਼ ਤੇ, ਕਹੋ ਜੀ ਕਿ ਬਹੁਤ ਕਬੂਤਰ ਉੱਡਦੇ ਸੀ ਟਰਮੀਨਲ ਦੇ ਅੰਦਰ, ਉਹਦਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਮੈਨੂੰ ਨਹੀਂ ਪਤਾ ਕਿ ਕੋਈ ਐਸੀ ਫੈਸਿਲਿਟੀ ਹੋ ਸਕੇ, ਕੁਝ ਚੀਜ਼ਾਂ ਲਗਾਈਆਂ ਜਾਂਦੀਆਂ ਨੇ ਬਾਹਰ ਤਾਂ ਜੋ ਬਰਡ ਨਾ ਉਧਰ ਹੋਣ, ਪਰ ਇਹ ਕਹਿਣਾ ਕਿ ਮੌਤ ਉੱਡਦੀ ਫਿਰਦੀ ਹੈ, ਉਹ ਵੀਡੀਓ ਸਾਨੂੰ ਕਈਆਂ ਨੂੰ ਚੰਗੀ ਨਹੀਂ ਲੱਗੀ ਤੇ ਇਸੇ ਕਾਰਨ ਕਰਕੇ ਮੈਨੂੰ ਇਹ ਵੀਡੀਓ ਪਾਣੀ ਪਈ। ਵੀਡੀਓ ਰਾਹੀਂ ਆਪਣਾ ਸੁਨੇਹਾ ਉਹਨਾਂ ਤੱਕ ਪਹੁੰਚਾ ਰਹੇ ਹਾਂ। ਹੋਰ ਵੀ ਜਿਹੜੇ ਵੀ ਕੋਈ ਜੇਕਰ ਕਿਸੇ ਨੇ ਕੋਈ ਗੱਲ ਕਰਦਾ ਹੈ ਕਬੂਤਰਾਂ ਦੀ, ਤੇ ਆਓ ਅਸੀਂ ਸਾਰੇ ਹੀ ਇਸ ਚੀਜ਼ ਨੂੰ ਹਾਈਲਾਈਟ ਕਰੀਏ ਕਿ ਕਬੂਤਰਾਂ ਦੀ ਸਮੱਸਿਆ, ਬੇਨਤੀ ਹੈ, ਠੀਕ ਕਰੋ, ਪਰ ਮੌਤ ਕਬੂਤਰ ਵੱਜਣ ਨਾਲ ਮੈਂ ਨਹੀਂ ਦੇਖਿਆ ਕਿ ਕਿਸੇ ਦੀ ਮੌਤ ਹੋ ਸਕਦੀ ਹੈ। ਹੋ ਸਕਦਾ ਹੈ ਕਿ ਬਰਡ ਸਟ੍ਰਾਈਕ ਨਾਲ ਜਹਾਜ਼ ਦਾ ਜ਼ਰੂਰ ਨੁਕਸਾਨ ਹੁੰਦਾ ਹੈ ਤੇ ਜਹਾਜ਼ ਕ੍ਰੈਸ਼, ਪਰ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਕਿੰਨੇ ਨੰਬਰ ਉਹਨਾਂ ਨੇ ਦੱਸੇ ਨੇ, ਪਰ ਉਹਦੇ ਵਿੱਚ ਕੋਈ ਵੱਡਾ ਹਾਦਸਾ ਜਿਹ 'ਚ ਕਿ ਪੂਰੇ ਦਾ ਪੂਰਾ ਜਹਾਜ਼ ਕ੍ਰੈਸ਼ ਹੋ ਗਿਆ ਹੋਵੇ, ਹੋ ਸਕਦਾ ਹੋਇਆ ਹੋਵੇ, ਮੈਨੂੰ ਪਤਾ ਨਹੀਂ ਹੋਏਗਾ। ਬਟ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਆਓ ਸਾਰੇ ਰਲ ਮਿਲ ਕੇ ਅੰਮ੍ਰਿਤਸਰ ਨੂੰ ਪੰਜਾਬ ਲਈ ਜਿਹੜਾ ਵਿਕਸਿਤ ਕਰਨ ਲਈ ਅਸੀਂ ਫਲਾਈ Amritsar Initiative ਮੁਹਿੰਮ ਸ਼ੁਰੂ ਕੀਤੀ ਹੈ, ਏਅਰਲਾਈਨ ਤੱਕ ਸਰਕਾਰੀ ਦਰਬਾਰੇ ਪਹੁੰਚ ਕਰਦੇ ਹਾਂ। ਫਿਰ ਮੈਂ ਕਹਿੰਦਾ ਹਾਂ ਕਿ ਅੰਮ੍ਰਿਤਸਰ ਇੰਡੀਆ ਦਾ ਇੱਕੋ ਇੱਕ ਏਅਰਪੋਰਟ ਹੈ ਇੰਟਰਨੈਸ਼ਨਲ ਜਿੱਥੇ ਕੋਈ ਬੱਸ ਸਰਵਿਸ ਨਹੀਂ ਹੈ, ਟ੍ਰੈਫਿਕ ਵੱਧ ਸਕਦੀ ਹੈ। ਬੇਨਤੀ ਹੈ ਕਿ ਆਓ ਅਸੀਂ ਇਹੋ ਜਿਹੇ ਇਸ਼ੂਜ਼ ਹਾਈਲਾਈਟ ਕਰੀਏ। ਪੰਜਾਬ ਸਰਕਾਰ ਨੂੰ, ਜੇਕਰ ਤੁਸੀਂ ਮੁੱਖ ਮੰਤਰੀ ਮਾਨ ਸਾਹਿਬ ਜਾਂ ਹੋਰ ਵੀ ਜਿਹੜੇ ਮਿਨਿਸਟਰ ਹਨ ਉਹਨਾਂ ਤੱਕ ਇੰਟਰਵਿਊ ਕਰਦੇ ਹੋ ਤੇ ਉਹਨਾਂ ਦੇ ਧਿਆਨ 'ਚ ਗੱਲ ਲਿਆਓ ਕਿ ਬਈ ਸ਼ੁਰੂ ਕਰ ਦਿਓ, ਕੁਝ ਸਵਾਰੀਆਂ ਵਧਣਗੀਆਂ। ਚੰਡੀਗੜ੍ਹ ਹੀ ਇਕੱਲਾ ਏਅਰਪੋਰਟ ਨਹੀਂ ਹੈ, ਅੰਮ੍ਰਿਤਸਰ ਵੀ ਏਅਰਪੋਰਟ ਪੰਜਾਬ 'ਚ ਹੀ ਹੈ। ਆਓ ਇਸ ਦੀ ਤਰੱਕੀ ਲਈ ਕੰਮ ਕਰੀਏ। ਏਅਰਪੋਰਟ ਤੇ ਜਾਣ ਲੱਗਿਆ ਸਟਰੀਟ ਲਾਈਟ ਬੰਦ ਰਹਿੰਦੀ ਹੈ, ਹੋਰ ਕੰਮ ਜਿਹੜੇ ਨੇ ਹੋਣ ਵਾਲੇ ਨੇ ਉਸ ਨੂੰ ਕਰੀਏ ਤੇ ਲੋਕਾਂ ਨੂੰ ਡਰਾਉਣ ਦੀ ਬਜਾਏ ਕੋਈ ਅਸੀਂ ਪੋਜ਼ਿਟਿਵ ਡਿਵੈਲਪਮੈਂਟ ਕਰੀਏ। ਬਹੁਤ ਬਹੁਤ ਧੰਨਵਾਦ।